ਮੈਂ ਦੋ ਵਾਰ ਇਸ਼ਾਰਾ ਕੀਤਾ।
ਮੈਂ ਮੈਂ
ਹਾਂ, ਬਿਲਕੁਲ।
ਇੱਕ ਮਿੰਟ, ਕਰ ਲਓ, ਕਰ ਲਓ, ਕਰ ਲਓ। ਮੈਂ ਕਿਹਾ ਪਹਿਲੀ ਫੋਟੋ ਅੱਜ।
ਠੀਕ ਹੈ।
ਨਹੀਂ ਲੈ ਕੇ ਜਾਣਾ ਹਾਂ, ਸਹੀ, ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਧਿਆਨ ਪਹਿਲੇ ਸਿੱਧੇ ਕਰ ਲਓ ਇੱਕ ਮਿੰਟ।
ਭਾਜੀ, ਉਧਰ ਵੇਖਿਓ, ਥੱਲੇ ਵੇਖ ਕੇ।
ਆ ਪਰੇ ਕਰ ਦੋ।
ਬਿੱਟੂ ਭਾਈ, ਅੱਗੇ ਆਓ। ਸ਼ਿਵਾ ਭਾਈ, ਕੈਮਰਾ ਥੱਲੇ ਕਰੋ। ਲਓ ਜੀ, ਭਰੋ ਭਾਈ, ਦੋ ਇੱਕ ਦੋਵੇਂ ਜਾ ਇਕੱਠੇ ਭਰੋ। ਧਿਆਨ ਥੱਲੇ। ਸ਼ਿਵਾ ਭਾਈ, ਸ਼ਿਵਾ ਭਾਈ, ਥੋੜਾ ਥੱਲੇ ਕਰੋ।
ਥੋੜਾ ਥੱਲੇ ਧਿਆਨ ਨਾਲ।
ਭਾਜੀ, ਥੱਲੇ।
ਲੋ ਜੀ, ਲੋ ਜੀ, ਲੋ ਜੀ।
ਦੁਬਾਰਾ ਭਰੋ ਫਿਰ ਇੱਕ ਵਾਰੀ।
ਚਲੋ ਜੀ।
ਇੱਕ ਮਿੰਟ ਜੀ, ਇੱਕ ਮਿੰਟ।
ਥੱਲੇ ਵੇਖੋ, ਥੱਲੇ ਵੇਖੋ। ਮੈਂ ਮੈਂ ਤੇ ਇਹਨਾਂ ਦੇ ਅੱਗੇ ਹੁਣ ਕਰਾਂਗਾ, ਇਹ ਤਾਂ ਫੋਨ ਆ ਜਾਣਾ ਨਹੀਂ ਤੇ ਮੇਰੇ ਤੋਂ ਕਿੰਨੀ ਅੱਗੇ ਵੇਖੋ।
ਉਧਰ ਦੇਖੋ, ਥੱਲੇ ਦੇਖਿਓ, ਥੱਲੇ। ਧਿਆਨ ਥੱਲੇ।
ਵੀਰ ਜੀ।
ਧਿਆਨ ਥੱਲੇ।
ਆ ਜਾਓ।
ਬਾਓ ਬਾਓ, ਪੂਰੇ ਤਾਂ ਕਰਕੇ।
ਪਾ ਦੋ, ਪਾ ਦੋ, ਪਾ ਦੋ ਇਕੱਠਾ। ਹਾਂ, ਪਾ ਪਾ ਦੋ, ਪਾ ਦੋ।
ਬਹੁਤ ਬਹੁਤ ਵਧਾਈ ਬਿੱਟੂ ਜੀ।
ਠੀਕ ਹੈ ਜੀ। ਗਿੱਲ ਸਾਹਿਬ, ਅੱਜ ਵਿਸ਼ਵਕਰਮਾ ਦਿਵਸ ਤੇ।
ਅੱਜ ਸਾਡੇ ਵੱਡੇ ਭਾਈ ਬਿੱਟੂ ਜੀ ਨੇ ਹਰ ਸਾਲ ਦੀ ਤਰ੍ਹਾਂ ਭਗਵਾਨ ਵਿ- ਵਿਸ਼ਵਕਰਮਾ ਜੀ ਦੇ ਜਨਮ ਦਿਨ ਤੇ ਇੱਥੇ ਜਯੰਤੀ ਦੇ ਵਿੱਚ ਸ਼ਸਤਰ ਪੂਜਨ ਕੀਤਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਦਿਨ ਦੀ ਬਹੁਤ ਵਧਾਈ। ਜਿੱਦਾਂ ਕਿ ਹੱਥੀਂ ਕਿਰਤ ਕਰਨ ਵਾਲੇ ਜਿਹੜੇ ਸਾਰੇ ਮਿਹਨਤੀ ਸਾਡੇ ਭਰਾ ਨੇ, ਉਹਨਾਂ ਦੇ ਉਹਨਾਂ ਵਾਸਤੇ ਇਹ ਦਿਨ ਮਨਾਇਆ ਜਾਂਦਾ, ਵਿਸ਼ਵਕਰਮਾ ਜੀ ਦੀ ਪੂਜਾ ਕੀਤੀ ਜਾਂਦੀ ਹੈ। ਮੈਂ ਅਰਦਾਸ ਕਰਦਾ ਮਹਾਰਾਜ ਅੱਗੇ, ਸਾਡੇ ਬਿੱਟੂ ਭਾਈ ਦੇ ਤੇ ਹੋਰ ਵੀ ਜਿਹੜੇ ਵਿਸ਼ਵਕਰਮਾ ਨਾਮ ਲੇਵਾ ਸੰਗਤ ਆ, ਉਹਨਾਂ ਦੇ ਆਸ਼ੀਰਵਾਦ ਰੱਖਣ, ਉਹਨਾਂ ਦੀ ਜਿਹੜੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਸਾਰਿਆਂ ਦੇ ਆਪਣਾ ਹੱਥ ਰੱਖਣ। ਤੁਹਾਡਾ ਸਾਥ ਦੇ ਇੱਥੇ ਆਂਦੇ ਬਹੁਤ ਧੰਨਵਾਦ।
ਠੀਕ ਹੈ ਜੀ, ਆਪਣਾ ਨਾਮ ਦੱਸ ਕੇ ਅੱਜ ਵਿਸ਼ਵਕਰਮਾ ਪੂਜਾ ਕੀਤੀ ਗਈ, ਕੀ ਕਹਿਣਾ?
ਅਹ ਲਵਿੰਦਰ ਬੰਟੀ, ਭਾਜਪਾ ਨੇਤਾ। ਅੱਜ ਅਸੀਂ ਵਿਸ਼ਵਕਰਮਾ ਡੇ ਮਨਾ ਰਹੇ ਹਾਂ ਤੇ ਸਾਰੇ ਦੇਸ਼ ਵਾਸ ਦੇ ਦੇਸ਼ ਵਾਸੀ ਅੱਜ ਵਿਸ਼ਵਕਰਮਾ ਡੇ ਮਨਾ ਰਹੇ।
ਜੀ।
ਜਿੱਦਾਂ ਤਿਉਹਾਰਾਂ ਦਾ ਸੀਜ਼ਨ ਆ, ਦੀਵਾਲੀ, ਭਈਆ ਦੂਜ, ਗੋਵਰਧਨ ਪੂਜਾ ਹੋ ਰਹੀ ਅੱਜ, ਇਸ ਤਰ੍ਹਾਂ ਹੀ ਵਿਸ਼ਵਕਰਮਾ ਦਾ ਅੱਜ ਹੋ ਰਿਹਾ। ਜਿੰਨੇ ਵੀ ਕਿਰਤੀ ਕਾਮੇ ਆ, ਅੱਜ ਇਹ ਸਾਰੇ ਹਰਸ਼ੋੱਲਾਸ ਨਾਲ ਆਪਣੇ ਵਿਸ਼ਵਕਰਮਾ ਜੀ ਦੀ ਪੂਜਾ ਕਰਦੇ ਨੇ, ਉਹਨਾਂ ਦੇ ਨਤਮਸਤਕ ਹੁੰਦੇ ਨੇ, ਆਪਣੇ ਔਜ਼ਾਰਾਂ ਦੀ ਪੂਜਾ ਕਰਦੇ ਨੇ ਤੇ ਸਾਰਿਆਂ ਨੂੰ ਇਸ ਸ਼ੁਭ ਅਵਸਰ ਤੇ ਲੱਖ ਲੱਖ ਵਧਾਈ ਹੋਵੇ।
ਅੱਜ ਭਗਵਾਨ ਵਿਸ਼ਵਕਰਮਾ ਜੀ ਦਾ ਦਿਵਸ ਹੈ ਔਰ ਸਾਡੇ ਬਿੱਟੂ ਜੀ ਨੇ ਬੜੇ ਹਰਸ਼ੋਉੱਲਾਸ ਨਾਲ ਇਹ ਮਨਾਉਂਦੇ ਨੇ। ਭਾਵੇਂ ਸਮਾਜ ਦਾ ਕੋਈ ਛੋਟਾ ਬੱਚਾ ਹੈ ਤੇ ਭਾਵੇਂ ਕੋਈ ਬਹੁਤ ਵੱਡਾ ਇੰਡਸਟਰੀਅਲ ਹੈ, ਹਰ ਕਿਸੇ ਨੂੰ ਇੰਸਟਰੂਮੈਂਟ ਦੀ ਲੋੜ ਪੈਂਦੀ ਹੈ ਔਰ ਭਗਵਾਨ ਵਿਸ਼ਵਕਰਮਾ ਨੇ ਸਾਨੂੰ ਜੀਵਨ ਦਾ ਆਧਾਰ ਦਿੱਤਾ ਹੈ। ਹਰ ਕਿਸੇ ਨੂੰ ਜੀਵਿਕਾ ਚਲਾਉਣ ਵਾਸਤੇ, ਸਮਾਜ ਚਲਾਉਣ ਵਾਸਤੇ, ਭਾਵੇਂ ਕੋਈ ਵੱਡੀ ਤੋਂ ਵੱਡਾ ਪ੍ਰੋਜੈਕਟ ਬਣਨਾ ਹੈ, ਹਰ ਜਗ੍ਹਾ ਦੇ ਉੱਤੇ ਬਿਲਡਿੰਗ ਦੇ ਵਿੱਚ ਜਾਂ ਕਿਤੇ ਵੀ ਹਰ ਇੰਸਟਰੂਮੈਂਟ ਦੀ ਜ਼ਰੂਰਤ ਪੈਂਦੀ ਹੈ ਔਰ ਭਗਵਾਨ ਵਿਸ਼ਵਕਰਮਾ ਨੇ ਸਾਨੂੰ ਇਹ ਜੀਵਨ ਦਾ ਆਧਾਰ ਦਿੱਤਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ, ਪੂਰੇ ਸਮਾਜ 'ਚ, ਪੂਰੀ ਦੁਨੀਆ ਨੂੰ, ਜਿੱਥੇ ਜਿੱਥੇ ਵੀ ਨਿਊਜ਼ ਜਾ ਰਹੀ ਹੈ, ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਇਹ ਖੁਸ਼ੀ ਦਾ ਮੌਕਾ ਹੈ ਔਰ ਸਾਨੂੰ ਸਾਰਿਆਂ ਨੂੰ ਇਹ ਦਿਨ ਜ਼ਰੂਰ ਮਨਾਉਣਾ ਚਾਹੀਦਾ ਹੈ। ਕਾਰਨ ਇਹਦੇ ਤੋਂ ਬਹੁਤ ਸਾਰੇ ਲੋਕਾਂ ਦੀ, ਭਾਵੇਂ ਮੀਡੀਅਮ ਵਰਗ ਹੈ ਤੇ ਭਾਵੇਂ ਉੱਚ ਵਰਗ ਹੈ, ਹਰ ਕਿਸੇ ਦੀ ਜੀਵਿਕਾ ਚੱਲਦੀ ਹੈ। ਧੰਨਵਾਦ ਜੀ।